ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਆ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕਵੈਸਟ ਹੈ ਕਿ ਪਹਿਲੀ ਵਾਰ ਮੇਰਾ ਚੈਨਲ ਦੇਖ ਰਹੇ ਹੋ, ਐਦਾਂ ਦੇ ਸੋਹਣੇ ਸੋਹਣੇ ਬੁਟੀਕ ਵਰਕ ਦੇ ਸੂਟ ਲੈਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ। ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਆਉਣਾ, ਤਾਂ ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ, ਤਾਂ ਤੁਸੀਂ ਪਹਿਲਾਂ ਆਈਟੀਆਈ ਤੇ ਪਹੁੰਚੋਗੇ ਜੀ। ਆਈਟੀਆਈ ਤੇ ਆ ਕੇ ਸਾਹਮਣੇ ਜਿਹੜਾ ਓਵਰ ਬ੍ਰਿਜ ਪੁਲ ਬਣਿਆ ਹੋਇਆ ਆ, ਉਹਨੂੰ ਪੂਰਾ ਕ੍ਰਾਸ ਕਰਨਾ ਜੀ। ਪੁਲ ਚੜ੍ਹ ਕੇ ਪੁਲ ਉਤਰਨਾ, ਫਿਰ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ ਹੈ ਜੀ, ਉਸ ਗਲੀ 'ਚ ਐਂਟਰ ਕਰਕੇ ਲਾਸਟ ਤੇ ਸਾਡੀ ਸ਼ਾਪ ਹੈ। ਤੇ ਜੇਕਰ ਤੁਸੀਂ ਆ ਰਹੇ ਹੋ Boha Road ਤੋਂ, ਤਾਂ ਤੁਸੀਂ ਬੁਢਲਾਡਾ ਐਂਟਰ ਕਰਦੇ ਹੋਏ ਓਵਰ ਬ੍ਰਿਜ ਪੁਲ ਨਹੀਂ ਚੜ੍ਹਨਾ, ਉਹਦੀ ਰਾਈਟ ਸਾਈਡ ਆਉਣਾ ਜੀ ਪੁਲ ਦੇ ਨਾਲ ਨਾਲ ਪੁਲ ਦੀ ਕੰਧ ਦੇ। ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਆਉਣੀ ਹੈ ਜੀ, ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ, ਲਾਸਟ ਗਲੀ ਤੇ ਸਾਡੀ ਸ਼ਾਪ ਹੈ ਜੀ। ਲਓ, ਅੱਜ ਦੇ ਸੂਟ ਚੈੱਕ ਕਰੋ ਜੀ। ਪਹਿਲਾਂ ਅਸੀਂ ਤੁਹਾਡੇ ਵਾਸਤੇ ਰੀਸਟਾਕ ਕਰਤੇ ਆ ਫੁਲਕਾਰੀ ਵਰਕ ਦੇ ਸੂਟ। ਅੱਜ ਦੇ ਜਿਹੜੇ ਸੂਟ ਰਹਿਣਗੇ, ਰੀਸਟਾਕ ਰਹਿਣਗੇ। ਕਾਫੀ ਮੇਰੀਆਂ ਭੈਣਾਂ ਦੇ ਆਰਡਰ ਵਾਲੇ ਸੂਟ ਵੀ ਸੀ। ਅੱਜ ਦੇ ਜਿਹੜੇ ਸੂਟ ਆਏ ਆ ਜੀ, ਆਰਡਰ ਵਾਲੇ ਸੂਟ ਵੀ ਹੈਗੇ ਭੈਣਾਂ ਦੇ, ਤੇ ਉਹ ਉਹਨਾਂ ਦੀ ਪੈਕਿੰਗ ਹੋ ਗਈ ਹੈ ਜੀ। ਤੇ ਜੋ ਸੂਟ ਅਸੀਂ ਵਰਕ ਕੀਤੇ ਤੁਹਾਨੂੰ ਦਿਖਾ ਰਹੇ ਹਾਂ, ਜਿੰਨਾ ਭੈਣਾਂ ਨੇ ਹੋਰ ਲੈਣੇ ਆ। ਲਓ ਜੀ, ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਸੂਟ ਹੈ, ਔਰੰਜ ਸ਼ੇਡ ਦੇ ਵਿੱਚ ਔਰਗੈਂਜ਼ਾ ਸਟੱਫ ਤੇ ਰੈਡੀ ਹੈ ਜੀ। ਚੈੱਕ ਕਰੋ ਜੀ, ਸੂਟ ਔਰੰਜ ਕਲਰ ਦੇ ਵਿੱਚ ਰਹੂਗਾ ਜੀ। ਲਓ, ਇਹਦੀ ਬੈਕ ਨੈਕ ਵੀ ਤੁਹਾਨੂੰ ਮਿਲੂਗੀ। ਲਓ ਜੀ, ਇਹ ਬੈਕ ਨੈਕ ਰਹਿਣ ਵਾਲੀ ਹੈ, ਇਹ ਫਰੰਟ ਹੈ ਜੀ, ਨਾਲ ਤੁਹਾਨੂੰ ਮਿਲੂਗੀ off white bottom. Off white ਦੇਖ ਸਕਦੇ ਹੋ, ਬਾਟਮ ਮਿਲੂਗੀ ਤੁਹਾਨੂੰ। ਲਓ ਜੀ, ਸੇਮ ਸਟੱਫ ਦੇ ਵਿੱਚ ਹੀ ਬਾਟਮ ਮਿਲਣੀ ਹੈ ਤੇ ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ ਗਿਆਰਾਂ ਸੌ। ਲੁੱਕ ਦੇਖ ਸਕਦੇ ਹੋ ਤੁਸੀਂ, ਮਾਡਲ ਦੇ ਵੇਅਰ ਕੀਤਾ ਹੋਇਆ ਸੂਟ ਹੈ, ਕਿੱਦਾਂ ਆਉਣੀ ਹੈ ਇਹ ਵਾਲੇ ਸੂਟ ਦੀ ਲੁੱਕ। ਮਾਰੀ ਸੀ ਵਾਈਟ, ਪਰ ਵਾਈਟ ਨਹੀਂ ਹੈਗੀ, ਆਫ ਵਾਈਟ ਬਾਟਮ ਹੈ ਜੀ ਇਹ। ਲਓ, ਚੈੱਕ ਕਰੋ ਲੁੱਕ ਸੂਟ ਦੀ ਬਹੁਤ। ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਐਦਾਂ ਸੂਟ ਬਣ ਕੇ ਰੈਡੀ ਹੋਣਾ, ਬਹੁਤ ਹੀ ਪਿਆਰੀ ਜਿਹੀ ਲੁੱਕ ਰਹਿਣ ਵਾਲੀ ਹੈ ਸੂਟ ਦੀ। ਸੇਮ ਕਲਰ ਹੀ ਰੈਡੀ ਹੋਇਆ ਜੀ ਇਹ ਵਾਲਾ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਰਹਿਣਾ ਸੀਗਾ, ਦੂਸਰਾ ਕਲਰ ਤੁਹਾਨੂੰ ਚੈੱਕ ਕਰਵਾਉਣੇ ਆ ਜੀ। ਲਓ, ਦੂਸਰਾ ਕਲਰ ਆਊਗਾ ਜੀ ਪਰਪਲ ਦੇ ਵਿੱਚ। ਇਹ ਵੈਲਵਟ ਕ੍ਰਸ਼ ਸਟੱਫ ਦੇ ਉੱਪਰ ਰੈਡੀ ਆ ਜੀ, ਬਹੁਤ ਹੀ ਫਾਈਨ ਸੌਫਟ ਸਟੱਫ ਹੁੰਦਾ, ਬਿਲਕੁਲ ਸੌਫਟ। ਲਓ ਜੀ, ਚੈੱਕ ਕਰੋ, ਫਰੰਟ ਦੇਖੋ ਜੀ। ਠੀਕ ਹੈ ਜੀ, ਇਹਦੀ ਜਿਹੜੀ ਲੈਂਥ ਆ ਚੁਤਾਲੀ, ਤਰਤਾਲੀ, ਬਤਾਲੀ ਤੱਕ ਵੀ ਤੁਸੀਂ ਰੈਡੀ ਕਰ ਸਕਦੇ ਹੋ ਤੇ ਬੈਕ ਨੈਕ ਵੀ ਆਊਗੀ ਜੀ। ਲਓ ਜੀ, ਇਹ ਵਾਲੀ ਰਹਿਣੀ ਆ ਜੀ ਇਹਦੀ ਬੈਕ ਨੈਕ, ਇਹ ਫਲਾਵਰ ਆਉਣਾ ਬੈਕ ਨੈਕ ਤੇ। ਵੀਡੀਓ ਦੇ ਵਿੱਚ ਕਲਰ ਆ ਰਿਹਾ ਬਲੂ ਜਿਹਾ, ਪਰ ਇਹ ਬੈਂਗਣੀ ਕਲਰ ਹੈ ਜੀ, ਬਹੁਤ ਹੀ ਪਿਆਰਾ ਜਿਹਾ ਪਰਪਲ ਜਿਹਾ ਰਹੂਗਾ ਕਲਰ। ਇਹ ਵਾਲੀ ਰਹਿਣੀ ਆ ਜੀ ਇਹਦੇ ਨਾਲ ਆਫ ਵਾਈਟ ਬਾਟਮ। ਲਓ ਜੀ, ਬਾਟਮ ਚੈੱਕ ਕਰੋ ਜੀ, ਆਫ ਵਾਈਟ ਰਹੂਗੀ ਜੀ ਬਾਟਮ। ਠੀਕ ਹੈ ਜੀ, ਬਹੁਤ ਹੀ ਪਿਆਰੀ ਜਿਹੀ ਲੁੱਕ ਆਉਣੀ ਹੈ ਸੂਟ ਦੀ, ਚੈੱਕ ਕਰੀ ਚਲੋ। ਪ੍ਰਾਈਸ ਰਹਿਣੀ ਹੈ ਜੀ ਫੁਲਕਾਰੀ ਵਰਕ ਦੇ ਸੂਟਾਂ ਦੀ ਗਿਆਰਾਂ ਸੌ। ਗਿਆਰਾਂ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ ਜੀ ਫੁਲਕਾਰੀ ਵਰਕ ਦੇ। ਇਸ ਤੋਂ ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਮਸਟਰਡ ਸ਼ੇਡ ਦੇ ਵਿੱਚ ਆਣਾ ਜੀ। ਇਹ ਇਹ ਜਿਹੜਾ ਸਟੱਫ ਰਹੂਗਾ ਜੀ, ਇਹ ਰਹੂਗਾ ਜੀ ਸਾਟਨ ਔਰਗੈਂਜ਼ਾ ਦੇ ਵਿੱਚ। ਲਓ, ਸਾਟਨ ਔਰਗੈਂਜ਼ਾ ਤੇ ਰੈਡੀ ਹੈ। ਬਹੁਤ ਹੀ ਸੋਹਣਾ ਜਿਹਾ ਮਸਟਰਡ ਸ਼ੇਡ। ਇਹਦੀ ਬੈਕ ਨੈਕ ਮਿਲੂ। ਲਓ ਜੀ, ਇਹ ਬੈਕ ਨੈਕ ਹੈ ਜੀ, ਠੀਕ ਹੈ ਜੀ। ਇਹ ਵਾਲੀ ਰਹੂਗੀ ਜੀ ਬਾਟਮ ਇਹ ਨਾਲ। ਲਓ ਜੀ, ਇਹ ਵਾਲੀ ਰਹਿਣੀ ਹੈ ਜੀ ਇਹ ਨਾਲ ਬਾਟਮ, ਠੀਕ ਹੈ ਜੀ। ਇਹ ਸੀਗਾ ਸਾਟਨ ਔਰਗੈਂਜ਼ਾ ਤੇ ਪ੍ਰਾਈਸ ਰਹਿਣੀ ਹੈ ਜੀ ਗਿਆਰਾਂ ਸੌ। ਇੱਕ ਮਿਲੂਗਾ ਤੁਹਾਨੂੰ ਬਰਬਰੀ ਉੱਪਰ। ਲਓ ਜੀ, ਇਹ ਬਰਬਰੀ ਤੇ ਰੈਡੀ ਹੈ ਜੀ। ਇਹ ਵੀ ਮਸਟਰਡ ਜਿਹੀ ਸ਼ੇਡ ਚ ਆਂਦਾ, ਲੈਮਨ ਮਸਟਰਡ ਜਿਹੀ ਸ਼ੇਡ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਵਰਕ ਦੇਖੋ ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਸਲੀਵਸ ਵਰਕ ਵੀ ਮਿਲੂਗਾ ਤੇ ਬੈਕ ਨੈਕ ਵੀ ਮਿਲੂਗਾ, ਠੀਕ ਹੈ ਜੀ। ਸਲੀਵਸ ਵਰਕ, ਬੈਕ ਨੈਕ, ਸਭ ਤਰ੍ਹਾਂ ਦਾ ਵਰਕ ਤੁਹਾਨੂੰ ਮਿਲਣ ਵਾਲਾ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ ਇਹਦਾ ਨੈਕ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਮਿਲਣੀ ਇਹਦੇ ਨਾਲ ਆਫ ਵਾਈਟ ਬਾਟਮ। ਲਓ ਜੀ, ਇਹ ਵਾਲੀ ਮਿਲੂਗੀ ਜੀ ਆਫ ਵਾਈਟ ਬਾਟਮ। ਪ੍ਰਾਈਸ ਦੇ ਰਹੇ ਹਾਂ ਜੀ ਇਹ ਸੂਟ ਦੀ ਗਿਆਰਾਂ ਸੌ ਰੁਪਏ। ਗਿਆਰਾਂ ਸੌ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲ ਲੈ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਸੂਟ ਅਸੀਂ ਸਿੰਧੀ ਵਰਕ ਦੇ ਵਿੱਚ। ਇਹ ਜਿਹੜਾ ਸਟੱਫ ਹੈ ਜੀ, ਇਹ ਜਿਹੜੀਆਂ ਮੇਰੀਆਂ ਭੈਣਾਂ ਗਰਮ ਪਸ਼ਮੀਨਾ ਨਹੀਂ ਵੇਅਰ ਕਰ ਸਕਦੀਆਂ ਤੇ ਉਹਨਾਂ ਲਈ ਇਹ ਕਾਫੀ ਗਫ ਸਟੱਫ ਆ, ਗਰਮੀ ਦੇ ਵਿੱਚ ਵੀ ਪੈਣਾ, ਸਰਦੀ ਦੇ ਵਿੱਚ ਪੈਣਾ। ਸਿੰਧੀ ਵਰਕ ਹੈ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ, ਮਾਊਸ ਜਿਹੀ ਸ਼ੇਡ, ਬਰਾਊਨ ਜਿਹੀ ਸ਼ੇਡ 'ਚ ਰਹੂਗਾ ਤੇ ਪ੍ਰਾਈਸ ਰਹਿਣੀ ਹੈ ਸਾਢੇ ਸੱਤ ਸੌ ਰੁਪਏ ਇਹਦੀ। ਇਹ ਵਾਲੇ ਸੂਟ ਦੀ ਪ੍ਰਾਈਸ ਸਾਢੇ ਸੱਤ ਸੌ ਰਹਿਣੀ ਹੈ ਜੀ, ਠੀਕ ਹੈ। ਨਾਲ ਤੁਹਾਨੂੰ ਸਲੀਵਸ ਦੇ ਉੱਪਰ ਵੀ ਵਰਕ ਮਿਲੂਗਾ। ਲਓ ਜੀ, ਇਹ ਵਾਲਾ ਰਹੂਗਾ ਜੀ ਸਲੀਵਸ ਦਾ ਵਰਕ। ਸਾਢੇ ਸੱਤ ਸੌ ਦੀ ਪ੍ਰਾਈਸ ਰਹਿਣ ਵਾਲੀ ਹੈ। ਸੋਬਰ ਜਿਹੀ ਲੁੱਕ ਦੇ ਵਿੱਚ ਆਣਾ ਸੂਟ ਇਹ। ਆਰਾਮ ਨਾਲ ਤੁਸੀਂ ਸਰਦੀ ਵਿੱਚ ਇਹ ਸੂਟ ਵੇਅਰ ਹੋਣਾਗਾ, ਸਰਦੀ ਦੇ ਵਿੱਚ ਵੀ ਸੂਟ ਪੈਣਾ। ਲਓ, ਇਹਦੇ ਵਿੱਚ ਇੱਕ ਆਊਗਾ ਜੀ ਬਲੈਕ ਕਲਰ, ਇੱਕ ਬਲੈਕ ਆਊਗਾ ਜੀ, ਸਾਢੇ ਸੱਤ ਸੌ ਦੀ ਪ੍ਰਾਈਸ ਰਹਿਣੀ ਹੈ ਜੀ। ਬਹੁਤ ਸੋਹਣਾ ਕਲਰ ਹੈ ਜੀ ਬਲੈਕ, ਸਰਦੀ ਪਾਓ ਗਰਮੀ ਪਾਓ, ਠੀਕ ਹੈ ਜੀ। ਇੱਕ ਕਲਰ ਆਊਗਾ ਜੀ ਇਹਦੇ ਵਿੱਚ। ਲਓ ਜੀ, ਇੱਕ ਇਹ ਵਾਲਾ ਆਉਣਾ ਬਰਾਊਨ ਜਿਹੀ ਸ਼ੇਡ ਦੇ ਵਿੱਚ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਸਾਢੇ ਸੱਤ ਸੌ, ਸਾਢੇ ਸੱਤ ਸੌ ਦੀ ਪ੍ਰਾਈਸ ਰਹਿਣੀ ਹੈ ਜੀ। ਬਹੁਤ ਹੀ ਸੋਹਣਾ ਜਿਹਾ ਸੋਬਰ ਕਲਰ ਰਹੂਗਾ ਜੀ ਇਹ, ਠੀਕ ਹੈ ਜੀ। ਲਓ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਸੂਟ ਜਿਹੜੇ ਦਿਖਾਵਾਂਗੇ ਕਟ ਵਰਕ ਵਾਲੇ ਸੂਟ ਰਹਿਣਗੇ ਜੀ ਸਾਡੇ। ਲਓ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਰੈਡੀ ਕੀਤੇ ਅਸੀਂ।
ਇਹ ਵਾਲੇ ਸੂਟ ਵੀ ਰੀਸਟਾਕ ਕੀਤੇ ਆ ਜੀ, ਕਾਫੀ ਮੇਰੀਆਂ ਭੈਣਾਂ ਨੇ ਦੁਬਾਰਾ ਮੰਗੇ ਸੀ, ਰੀਸਟਾਕ ਹੋਇਆ। ਦੇਖੋ ਜੀ, ਕੱਟ ਵਰਕ ਹੋਈ ਹੈ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਘੇਰਾ ਚੈੱਕ ਕਰੋ ਜੀ, ਠੀਕ ਹੈ ਜੀ, ਪੂਰੇ ਘੇਰੇ ਉੱਪਰ ਕੱਟ ਵਰਕ ਹੋਈ ਹੈ। ਚੌਵੀ ਇੰਚ ਤੱਕ ਤੁਸੀਂ ਘੇਰਾ ਇਹਦਾ ਰੈਡੀ ਕਰ ਸਕਦੇ ਹੋ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਕੱਟ ਵਰਕ ਵਾਲਾ, ਤੇ ਨਾਲ ਤੁਹਾਨੂੰ ਮਿਲੂਗਾ ਜੀ ਇਹਦੇ ਉੱਪਰ ਬਾਹਾਂ ਦੀ ਵੀ ਕੱਟ ਵਰਕ ਮਿਲੂਗੀ ਜੀ। ਲਓ, ਇਹ ਬਾਹਾਂ ਤੇ ਆਊਗੀ ਤੇ ਇਹਦੀ ਸਲਵਾਰ ਦੀ ਕੱਟ ਵਰਕ ਵੀ ਮਿਲੂਗੀ ਜੀ। ਲਓ, ਇਹ ਸਲਵਾਰ ਤੇ ਵਰਕ ਆਊਗਾ ਜੀ, ਇਹ ਸਲਵਾਰ ਦੀ ਕੱਟ ਵਰਕ ਹੈ ਜੀ, ਕੱਟ ਵਰਕ ਆਣੀ ਆ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ ਇੱਕ ਹਜ਼ਾਰ ਰੁਪਇਆ। ਮਾਡਲ ਦੇ ਤੁਸੀਂ ਦੇਖ ਸਕਦੇ ਹੋ ਵੇਅਰ ਕੀਤਾ ਹੋਇਆ ਸੂਟ ਕਿੱਦਾਂ ਲੱਗਦਾ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਲੱਗਦਾ ਜੀ। ਦੇਖੋ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ ਇਹ ਕੱਟ ਵਰਕ ਵਾਲਾ। ਦੇਖੋ ਜੀ, ਮਾਡਲ ਦੇ ਵੇਅਰ ਕੀਤਾ ਹੋਇਆ ਸੂਟ ਹੈ, ਐਦਾਂ ਲੁੱਕ ਆਉਣੀ ਹੈ ਸੂਟ ਦੀ। ਬਹੁਤ ਪਿਆਰਾ ਸੂਟ ਬਣਨਾ ਜੀ ਰੈਡੀ ਹੋ ਕੇ। ਠੀਕ ਹੈ ਜੀ, ਪ੍ਰਾਈਸ ਰਹਿਣੀ ਆ ਜਿਹੜੀ ਜਿਹਦੀ ਬਾਟਮ ਤੇ ਵਰਕ ਹੋਇਆ ਉਹਦਾ ਇੱਕ ਹਜ਼ਾਰ ਰਹਿਣੀ ਆ, ਜੋ ਵਿਦਆਊਟ ਬਾਟਮ ਰਹਿਣਾ ਜੀ ਨੌ ਸੌ ਰੁਪਿਆ ਪ੍ਰਾਈਸ ਰਹਿਣੀ ਹੈ ਸੂਟ ਦੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ ਇੱਕ ਕਲਰ, ਇਹ ਵੀ ਇੱਕ ਨਿਊ ਜਿਹਾ ਕਲਰ ਆਉਣਾ ਜੀ, ਕਾਫੀ ਟ੍ਰੈਂਡ ਹੈ ਇਹ ਵਾਲੇ ਕਲਰ ਦਾ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ, ਡਬਲ ਟੋਨ ਦੇ ਵਿੱਚ ਰਹਿਣਾ ਇਹ। ਠੀਕ ਹੈ ਜੀ, ਤੇ ਕਾਫੀ ਟ੍ਰੈਂਡ ਹੈ ਇਹ ਵਾਲੇ ਕਲਰ ਦਾ। ਚੈੱਕ ਕਰੋ ਜੀ, ਇਹਦੇ ਉੱਪਰ ਵੀ ਕੱਟ ਵਰਕ ਹੋਈ ਹੈ। ਦੇਖੋ, ਬਹੁਤ ਪਿਆਰਾ ਜਿਹਾ ਕਲਰ ਹੈ। ਠੀਕ ਹੈ, ਇਹ ਵਾਲਾ ਰਹਿਣਾ ਜੀ ਇਹਦਾ ਸਲੀਵਸ ਦਾ ਵਰਕ, ਇਹ ਸਲੀਵਸ ਦੇ ਉੱਪਰ ਵਰਕ ਰਹੂਗਾ ਜੀ। ਲਓ ਜੀ, ਚੈੱਕ ਕਰੋ ਜੀ, ਸਲੀਵਸ ਦਾ ਵਰਕ ਆਊਗਾ ਤੇ ਇਹ ਵੈਲਵਟ ਕ੍ਰਸ਼ ਦੇ ਵਿੱਚ ਰਹਿਣਾ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਪ੍ਰਾਈਸ ਦੇ ਰਹੇ ਇਹ ਵਾਲੇ ਸੂਟ ਦੀ ਤੁਹਾਨੂੰ ਸਿਰਫ ਨੌ ਸੌ ਦੇ ਵਿੱਚ, ਕਿਉਂਕਿ ਇਹਦੀ ਬਾਟਮ ਦਾ ਵਰਕ ਨਹੀਂ ਹੈਗਾ। ਨੌ ਸੌ ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲ। ਬਹੁਤ ਸੋਹਣਾ ਕਲਰ ਰਹਿਣ ਵਾਲਾ, ਡਬਲ ਟੋਨ ਦੇ ਵਿੱਚ ਦੇਖ ਸਕਦੇ ਹੋ, ਨੀਚੇ ਬਲੈਕ ਆਉਂਦਾ, ਉੱਪਰ ਗ੍ਰੀਨ ਆਉਂਦਾ ਜੀ। ਨੌ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਤੇ ਇਸ ਤੋਂ ਅੱਗੇ ਦੇਖੋ ਜੀ, ਇਹ ਥੋੜਾ ਜਿਹਾ ਲਾਈਟ ਕਲਰ ਚ ਆਉਣਾ, ਸੋਬਰ ਕਲਰ ਆਉਣਾ ਜੀ ਇਹ ਵਾਲਾ। ਜੇ ਕਿਸੇ ਨੂੰ ਇਹ ਹੈਗਾ ਜੀ ਪਾਊਡਰ ਬਲੂ ਕਲਰ ਦੇ ਵਿੱਚ ਆਊਗਾ ਜੀ। ਠੀਕ ਹੈ ਜੀ, ਇਹ ਹਾਂਜੀ ਇਹ ਵਾਲਾ ਚੈੱਕ ਕਰੋ ਜੀ। ਠੀਕ ਹੈ ਜੀ, ਇਹ ਆਊਗਾ ਜੀ ਪਾਊਡਰ ਬਲੂ ਕਲਰ ਦੇ ਵਿੱਚ। ਕੱਟ ਵਰਕ ਦੇਖੋ ਜੀ, ਡਿਜ਼ਾਈਨਿੰਗ ਦੇਖੋ, ਬਹੁਤ ਹੀ ਪਿਆਰੀ ਜੀ ਡਿਜ਼ਾਈਨਿੰਗ ਰਹਿਣ ਵਾਲੀ ਹੈ। ਇਹ ਵਾਲਾ ਰਹੂਗਾ ਜੀ ਇਹਦੀ ਬਾਹਾਂ ਦਾ ਵਰਕ। ਠੀਕ ਹੈ ਜੀ, ਇਹਦੇ ਉੱਪਰ ਸਲਵਾਰ ਦਾ ਵਰਕ ਵੀ ਮਿਲੂਗਾ। ਲਓ ਜੀ, ਇਹ ਆਊਗਾ ਜੀ ਸਲਵਾਰ ਦਾ ਵਰਕ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ ਇਹ ਸੋਬਰ। ਤੇ ਜੇਕਰ ਕਿਸੇ ਮੇਰੀ ਭੈਣ ਨੇ ਬਾਟਮ ਇਹਨਾਂ ਦੁਪੱਟਾ ਲੈਣਾ ਸੇਮ ਸਟੱਫ ਦਾ, ਤੇ ਸੇਮ ਸਟੱਫ ਦਾ ਦੁਪੱਟਾ ਵੀ ਮਿਲ ਜੂਗਾ, ਦੁਪੱਟੇ ਦੇ ਚਾਰਜ ਐਕਸਟਰਾ ਹੋਣਗੇ। ਤੇ ਸੂਟ ਰਹੂਗਾ ਜੀ ਬਾਟਮ ਤੇ ਵਰਕ ਇੱਕ ਹਜ਼ਾਰ ਰੁਪਏ ਦਾ, ਬਾਟਮ ਤੇ ਵਰਕ ਕਰਕੇ ਇੱਕ ਹਜ਼ਾਰ ਰੁਪਏ ਦਾ ਸੂਟ ਰਹਿਣਾ ਜੀ ਇਹ ਵਾਲਾ। ਦੁਪੱਟੇ ਦੀ ਪ੍ਰਾਈਸ ਐਕਸਟਰਾ ਚਾਰਜ ਹੋਊਗਾ ਜੇਕਰ ਸੇਮ ਦੁਪੱਟਾ ਲੈਣਾ। ਤੇ ਇਸ ਤੋਂ ਅੱਗੇ ਆਊਗਾ ਜੀ, ਲਓ, ਇਹ ਫੈਂਡੀ ਸਿਲਕ ਤੇ ਰੈਡੀ ਹੈ ਜੀ। ਇਹ ਵੀ ਦੇਖੋ ਜੀ, ਇਹ ਬਾਟਮ ਦਾ, ਇਹ ਸਲਵਾਰ ਦਾ ਵਰਕ ਆਉਣਾ ਜੀ, ਸੌਰੀ ਬਾਹਾਂ ਦਾ ਵਰਕ ਆਉਣਾ ਜਾਂ ਬਾਟਮ ਤੇ ਲਿਆਓ, ਠੀਕ ਹੈ ਜੀ। ਤੇ ਇਹ ਵਾਲਾ ਆਊਗਾ ਜੀ ਘੇਰੇ ਦਾ ਵਰਕ। ਇਹ ਬਾਹਾਂ ਦਾ ਵਰਕ ਹੈ ਜੀ, ਇਹ ਸਲਵਾਰ ਦਾ ਵਰਕ ਸੀ। ਲਓ, ਘੇਰੇ ਦਾ ਵਰਕ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਬੜਾ ਪਿਆਰਾ ਜਿਹਾ ਬਣਿਆ ਹੋਇਆ ਦੇਖੋ, ਇਹ ਘੇਰੇ ਦਾ ਵਰਕ ਰਹੂਗਾ ਜੀ, ਬਹੁਤ ਸੋਹਣਾ ਕਲਰ ਹੈ ਨਾ। ਇਹ ਆਊਗਾ ਜੀ ਸਲਵਾਰ ਦਾ ਵਰਕ ਤੇ ਇਹ ਆਊਗਾ ਜੀ ਬਾਹਾਂ ਦਾ ਵਰਕ। ਲਓ ਜੀ, ਇਹਦੀ ਪ੍ਰਾਈਸ ਵੀ ਇੱਕ ਹਜ਼ਾਰ ਰੁਪਏ ਰਹਿਣੀ ਆ ਜੀ, ਠੀਕ ਹੈ ਜੀ, ਇੱਕ ਹਜ਼ਾਰ ਰੁਪਏ ਪ੍ਰਾਈਸ ਰਹਿਣੀ ਹੈ। ਤੇ ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇੱਕ ਇਹ ਵਾਲਾ ਸਟੱਫ ਚ ਆਉਣਾ ਜੀ, ਇਹਦੇ ਇਹਦਾ ਤੁਹਾਨੂੰ ਸਲਵਾਰ ਦਾ ਵਰਕ ਨਹੀਂ ਮਿਲਣਾ। ਲਓ ਜੀ, ਇੱਕ ਇਹ ਵਾਲਾ ਆਊਗਾ। ਘੇਰਾ ਦੇਖੋ ਜੀ, ਬਹੁਤ ਪਿਆਰਾ ਬਣਿਆ ਹੋਇਆ ਘੇਰਾ, ਏਦਾਂ ਹੀ ਇਹਦੀਆਂ ਸਲੀਵਸ ਬਣੀਆਂ ਹੋਈਆਂ। ਇਹਦੀ ਨੌ ਸੌ ਰੁਪਇਆ ਪ੍ਰਾਈਸ ਰਹੂਗੀ। ਇਹਦਾ ਸਲਵਾਰ ਦਾ ਵਰਕ ਨਹੀਂ ਹੈ ਜੀ। ਇਹ ਨੌ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਲਓ ਜੀ, ਬਹੁਤ ਪਿਆਰੇ ਜੀ ਬਣੇ ਹੋਏ ਸੂਟ ਕੱਟ ਵਰਕ ਦੇ ਵਿੱਚ। ਮਾਡਲ ਨੇ ਤੁਹਾਨੂੰ ਵੇਅਰ ਕੀਤੇ ਹੋਏ ਸੂਟ ਦਿਖਾਤੇ ਆ ਜੀ, ਬਹੁਤ ਪਿਆਰੇ ਲੱਗਦੇ ਆ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ, ਵਾਈਨ ਜੀ ਸ਼ੇਡ, ਸੋਬਰ ਕਲਰ ਹੈ ਜੀ ਇਹ। ਕਈ ਵੀ ਥੋੜੀ ਜੀ ਏਜਡ ਵਾਲੀਆਂ ਮੇਰੀਆਂ ਭੈਣਾਂ ਲੈਂਦੀਆਂ। ਲਓ, ਬਹੁਤ ਸੋਹਣਾ ਬਣਿਆ ਹੋਇਆ ਘੇਰਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਤੇ ਇਹ ਵਾਲਾ ਬਣਿਆ ਹੋਇਆ ਜੀ ਇਹਦੀਆਂ ਬਾਹਾਂ ਦਾ ਵਰਕ, ਠੀਕ ਹੈ। ਇਹ ਸਲਵਾਰ ਦਾ ਵਰਕ ਨਹੀਂ ਆਊਗਾ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਨੌ ਸੌ ਰੁਪਏ। ਵੈਲਵਟ ਕ੍ਰਸ਼ ਦੇ ਉੱਪਰ ਰੈਡੀ ਹੈ ਜੀ ਇਹ। ਲਓ ਜੀ, ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਆਣਾ ਸੀਗਾ, ਇੱਕ ਇਹ ਕਲਰ ਆਊਗਾ ਜੀ। ਲਓ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ, ਸੋਬਰ ਕਲਰ ਹੋਊਗਾ ਜੀ। ਸਟੱਫ ਬਹੁਤ ਫਾਈਨ ਹੈ, ਦੇਖੋ ਜੀ, ਸਟੱਫ ਬਹੁਤ ਫਾਈਨ ਹੈ। ਲਓ ਜੀ, ਚੈੱਕ ਕਰੋ ਜੀ, ਇਹ ਘੇਰੇ ਦਾ ਵਰਕ ਹੈ ਜੀ। ਇਹ ਆਊਗਾ ਜੀ ਬਾਹਾਂ ਦਾ ਵਰਕ। ਲਓ ਜੀ, ਇਹ ਬਾਹਾਂ ਦਾ ਵਰਕ ਆਊਗਾ, ਪੂਰੀ ਕੱਟ ਵਰਕ ਹੋਈ ਹੈ ਜੀ। ਕੱਟ ਵਰਕ ਕਰਨ ਤੇ ਵੀ ਬਹੁਤ ਜ਼ਿਆਦਾ ਟਾਈਮ ਲੱਗਦਾ ਜੀ, ਠੀਕ ਹੈ ਜੀ। ਤੁਹਾਨੂੰ ਤੁਸੀਂ with stuff, with work, with cut work ਸਿਰਫ ਨੌ ਸੌ ਦੇ ਵਿੱਚ ਇਹ ਵਾਲਾ ਸੂਟ ਦੇ ਰਹੇ ਹਾਂ ਜੀ। ਲਓ, ਇਸ ਤੋਂ ਅੱਗੇ ਰਹਿਣਗੇ ਸਾਡੇ ਕੋਲੇ ਇੱਕ ਇਹ ਵਾਲਾ ਆਉਣਾ ਸੀ, ਮਹਿਰੂਨ ਸ਼ੇਡ ਚ ਆਊਗਾ। ਲਓ ਜੀ, ਇਹ ਚੈੱਕ ਕਰੋ ਜੀ, ਮਹਿਰੂਨ ਸ਼ੇਡ ਚ ਆਣਾ, ਠੀਕ ਹੈ ਜੀ। ਉਹਦੇ ਵਿੱਚ ਆਮ ਮਹਿਰੂਨ ਕਲਰ ਦੇ ਫਲਾਵਰ ਸੀ, ਇਹ 'ਚ ਪਿੰਕਿਸ਼ ਕਲਰ ਦੇ ਫਲਾਵਰ ਹੈ, ਠੀਕ ਹੈ ਜੀ। ਥੋੜਾ ਜਿਹਾ ਇੰਨਾ ਕੁ ਫਰਕ ਹੈ ਤੇ ਬਹੁਤ ਸੋਹਣਾ ਲੱਗਦਾ ਜੀ ਇਹ ਵਾਲਾ ਸੂਟ ਵੀ, ਠੀਕ ਹੈ। ਏਦਾਂ ਹੀ ਇਹਦੇ ਆਊਗਾ ਤੁਹਾਨੂੰ ਇਹ ਵਾਲਾ ਵਰਕ ਬਾਹਾਂ ਦਾ। ਇਹਦੀ ਪ੍ਰਾਈਸ ਰਹਿਣੀ ਨੌ ਸੌ ਰੁਪਏ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਮਿਲਣਗੇ ਬਰਬਰੀ ਦੇ ਉੱਪਰ ਨੀਡਲ ਵਰਕ ਦੇ ਸੂਟ। ਇਹ ਮਿਲੂਗਾ ਬਰਬਰੀ ਦੇ ਉੱਪਰ, ਠੀਕ ਹੈ ਜੀ। ਬਹੁਤ ਸੋਹਣਾ ਬਣਿਆ ਹੋਇਆ ਸੂਟ, ਘੇਰਾ ਨੈਕ ਬਣਿਆ ਹੋਇਆ, ਘੇਰਾ ਬਣਿਆ ਹੋਇਆ ਡਬਲ ਲੇਅਰ ਦੇ ਵਿੱਚ। ਲਓ ਜੀ, ਬਰਬਰੀ ਸਟੱਫ ਤੇ ਰਹੂਗਾ ਜੀ। ਇਹ ਇਹਦੀਆਂ ਡਬਲ ਸਲੀਵਸ ਮਿਲਣਗੀਆਂ ਤੁਹਾਨੂੰ, ਇਹ ਸਲੀਵਸ ਮਿਲਣਗੀਆਂ ਜੀ। ਪ੍ਰਾਈਸ ਇਹਦੀ ਰਹਿਣੀ ਇਹਦੀ ਅੱਠ ਸੌ ਰੁਪਏ। ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ ਅੱਠ ਸੌ ਰੁਪਏ। ਬਰਬਰੀ ਸਟੱਫ ਤੇ ਰੈਡੀ ਹੈ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਆਊਗਾ ਲੈਮਨ ਕਲਰ, ਇਹ ਵੀ ਬਰਬਰੀ ਤੇ ਰੈਡੀ ਹੈ।
ਲਓ ਜੀ, ਇਹ ਵੀ ਬਰਬਰੀ ਤੇ ਰੈਡੀ ਹੈ, ਲੈਮਨ ਕਲਰ ਆਊਗਾ ਜੀ, ਬਹੁਤ ਸੋਹਣਾ ਕਲਰ ਹੈ ਨਾ, ਮਿੱਠਾ ਜਿਹਾ ਲੈਮਨ ਕਲਰ। ਵਰਕ ਤੇ ਵਰਕ ਦੀ ਫਿਨਿਸ਼ਿੰਗ ਦੇਖੋ। ਇਹ ਆਊਗਾ ਜੀ ਸਲੀਵਸ ਦਾ ਵਰਕ, ਠੀਕ ਹੈ ਜੀ। ਡਬਲ ਲੇਅਰ ਘੇਰਾ, ਡਬਲ ਲੇਅਰ ਸਲੀਵਸ ਦਾ ਵਰਕ ਹੈ। ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ ਅੱਠ ਸੌ ਰੁਪਏ ਜੀ। ਠੀਕ ਹੈ ਜੀ। ਇਸ ਤੋਂ ਅੱਗੇ ਆਊਗਾ ਜੀ, ਲਓ, ਇਹ ਪਿਸਤਾ ਸ਼ੇਡ ਦੇ ਵਿੱਚ ਆਊਗਾ, ਖਾਦੀ ਸਿਲਕ ਤੇ ਰੈਡੀ ਹੈ, ਪਿਸਤਾ ਸ਼ੇਡ ਚ ਆਣਾ। ਇਹ ਆਊ ਜੀ ਤੇ ਸਲੀਵਸ ਦਾ ਵਰਕ, ਠੀਕ ਹੈ ਜੀ। ਪ੍ਰਾਈਸ ਰਹਿਣੀ ਆ ਜੀ ਇਹ ਵਾਲੇ ਸੂਟ ਦੀ ਅੱਠ ਸੌ ਰੁਪਏ। ਕਰੋ ਜੀ, ਨੈਕ ਵਰਕ ਹੈ, ਘੇਰਾ ਵਰਕ ਹੈ, ਬਹੁਤ ਹੀ ਪਿਆਰਾ ਸੋਬਰ ਜਿਹੇ ਕਲਰ ਪਏ ਹੋਏ ਆ ਜੀ। ਇਹਦੇ ਉੱਪਰ ਲੈਮਨ ਕਲਰ ਹੈ, ਬਹੁਤ ਸੋਹਣਾ ਸਕਿਨ ਲੈਮਨ ਜਿਹਾ ਕਲਰ ਹੈ ਜੀ, ਬਹੁਤ ਹੀ ਪਿਆਰਾ ਜਿਹਾ ਮਿੱਠਾ ਜਿਹਾ ਕਲਰ ਰਹਿਣ ਵਾਲਾ ਤੇ ਵਰਕ ਦਾ ਕਲਰ ਵੀ ਬਹੁਤ ਮਿੱਠਾ ਜਿਹਾ ਸੋਬਰ ਜਿਹੇ ਕਲਰ ਪਏ ਹੋਏ ਆ ਤੇ ਬਰਬਰੀ ਉੱਪਰ ਰੈਡੀ ਆ ਜੀ। ਇਹ ਵਾਲਾ ਰਹੂਗਾ ਜੀ ਬਾਹਾਂ ਦਾ ਵਰਕ, ਠੀਕ ਹੈ ਜੀ। ਇਸ ਜਿਹੜੀਆਂ ਭੈਣਾਂ ਵੀ ਇਸ ਸੂਟ ਨੂੰ ਲੈ ਸਕਦੀਆਂ, ਬਹੁਤ ਪਿਆਰਾ ਸੂਟ ਬਣਨਾ ਜੀ। ਪ੍ਰਾਈਸ ਸਿਰਫ ਦੇ ਰਿਹਾ ਤੁਹਾਨੂੰ ਅੱਠ ਸੌ ਰੁਪਏ। ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਬਰਬਰੀ ਦਾ, ਨੀਡ ਵਰਕ ਵਾਲਾ। ਲਓ ਜੀ, ਇਹ ਵੀ ਆਊਗਾ ਜੀ ਬਰਬਰੀ, ਇਹ ਸ਼ਿਮਰ ਬਰਬਰੀ ਟੱਚ ਹੈ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਰਹਿਣਾ ਸੂਟ। ਦੇਖੋ ਜੀ, ਨੈਕ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਨੈਕ, ਨੀਚੇ ਬਣਿਆ ਹੋਇਆ ਜੀ ਦਾ ਬਹੁਤ ਹੀ ਪਿਆਰਾ ਜਿਹਾ ਘੇਰਾ, ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਬਣੀਆਂ ਹੋਈਆਂ ਜੀ ਇਹਦੀਆਂ ਸਲੀਵਸ, ਠੀਕ ਹੈ ਜੀ। ਬਹੁਤ ਸੋਹਣਾ ਕਲਰ ਰਹਿਣ ਵਾਲਾ, ਬਰਬਰੀ ਦੇ ਉੱਪਰ ਹੈ ਜੀ ਤੇ ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਅੱਠ ਸੌ ਰੁਪਏ। ਦੇਖੋ ਜੀ, ਬਹੁਤ ਸੋਹਣਾ ਸੂਟ ਲੱਗ ਰਿਹਾ ਬਣਿਆ ਹੋਇਆ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਲਓ ਜੀ, ਇੱਕ ਇਹ ਵਾਲਾ ਸੂਟ ਦੇਖੋ ਜੀ, ਇਹਦੀ ਪ੍ਰਾਈਸ ਰਹਿਣੀ ਹੈ ਸਿਰਫ ਸਾਢੇ ਛੇ ਸੌ। ਲਓ ਜੀ, ਇਹ ਵੀ ਬਹੁਤ ਸੋਹਣਾ ਸੂਟ ਬਣਿਆ ਹੋਇਆ, ਸਾਢੇ ਛੇ ਸੌ ਦੀ ਪ੍ਰਾਈਸ ਰਹਿਣੀ ਹੈ। ਘੇਰਾ ਦੇਖੋ, ਘੇਰੇ ਦੀ ਫਿਨਿਸ਼ਿੰਗ ਦੇਖੋ, ਸਲੀਵਸ ਦੇ ਉੱਪਰ ਵੀ ਵਰਕ ਰਹੂਗਾ ਜੀ। ਇਹ ਸਲੀਵਸ ਦਾ ਵਰਕ ਹੈ ਜੀ। ਪ੍ਰਾਈਸ ਦੇ ਰਿਹਾ ਸਿਰਫ ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਜੋ ਸਾਡੇ ਕੋਲੇ ਸੂਟ ਰੈਡੀ ਹੋਏ ਆ ਜੀ ਪਸ਼ਮੀਨੇ ਦੇ ਉੱਪਰ। ਇਹ ਵਾਲਾ ਚੈੱਕ ਕਰੋ ਜੀ, ਪਿਸਤਾ ਸ਼ੇਡ ਦੇ ਵਿੱਚ ਆਊਗਾ ਪਸ਼ਮੀਨੇ ਉੱਪਰ। ਲਓ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ ਚੈੱਕ ਕਰੋ ਜੀ, ਜਿੰਨਾ ਮਰਜ਼ੀ ਘੇਰਾ ਰੱਖ ਲਓ, ਜਿੰਨੀ ਮਰਜ਼ੀ ਲੈਂਥ ਰੱਖ ਲਓ, ਕੋਈ ਚੱਕਰ ਨਹੀਂ ਹੈਗਾ ਇਹਦਾ। ਤੇ ਲਓ ਜੀ, ਇਹ ਵਾਲੀਆਂ ਰਹਿਣਗੀਆਂ ਸਲੀਵਸ ਦਾ ਵਰਕ। ਲੁੱਕ ਦਿਖਾਵਾਂਗੇ ਸੂਟ ਦੀ। ਸੂਟ ਅਸੀਂ ਪਸ਼ਮੀਨੇ ਦੇ ਉੱਪਰ ਰੈਡੀ ਕੀਤੇ ਆ ਜੀ, ਬਹੁਤ ਸੋਹਣਾ ਸਟਾਫ ਰਹਿਣ ਵਾਲਾ ਤੇ ਕਲਰ ਵੀ ਬਹੁਤ ਸੋਹਣੇ ਸੋਹਣੇ ਕਲਰਾਂ 'ਚ ਰੈਡੀ ਹੋਏ ਆ ਸੂਟ। ਚੈੱਕ ਕਰੋ ਜੀ, ਪਹਿਲਾ ਕਲਰ ਪਿਸਤਾ ਕਲਰ ਦੇ ਵਿੱਚ ਆਣਾ ਜੀ, ਬਹੁਤ ਸੋਹਣਾ ਬਣਿਆ ਹੋਇਆ ਸੂਟ। ਇਹ ਵਾਲੀਆਂ ਰਹਿਣਗੀਆਂ ਜੀ ਸਲੀਵਸ ਇਹਦੀਆਂ। ਲਓ, ਇਹ ਸਲੀਵਸ ਰਹਿਣਗੀਆਂ ਜੀ। ਪ੍ਰਾਈਸ ਸਿਰਫ ਰਹਿਣੀ ਆ ਜੀ ਇਹ ਵਾਲੇ ਸੂਟ ਦੀ ਅੱਠ ਸੌ। ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਲੁੱਕ ਦੇਖੋ ਸੂਟ ਦੀ ਕਿੱਦਾਂ ਆਉਣੀ ਹੈ ਜੀ।
ਲੁੱਕ ਦੇਖ ਸਕਦੇ ਹੋ ਸੂਟ ਦੀ ਕਿੱਦਾਂ ਦੀ ਹੈ। ਐਦਾਂ ਸੂਟ ਬਣ ਕੇ ਰੈਡੀ ਹੋਣਾ ਜੀ, ਪਸ਼ਮੀਨੇ ਦੇ ਉੱਪਰ ਰੈਡੀ ਹੈ ਜੀ। ਇਹ ਵਾਲੇ ਸੂਟ ਪਸ਼ਮੀਨੇ ਉੱਪਰ ਰਹਿਣਗੇ, ਬਹੁਤ ਸੋਹਣਾ ਡਿਜ਼ਾਈਨ ਦੇ ਵਿੱਚ ਰੈਡੀ ਹੋਏ ਵੇ ਆ। ਪ੍ਰਾਈਸ ਇਹ ਵਾਲੇ ਸੂਟਾਂ ਦੀ ਰਹਿਣੀ ਹੈ ਸਿਰਫ ਸਾਢੇ ਅੱਠ ਸੌ। ਸੌਰੀ, ਪਹਿਲਾਂ ਤੁਹਾਨੂੰ ਅੱਠ ਸੌ ਪ੍ਰਾਈਸ ਦੱਸਿਆ ਗਿਆ, ਸਾਢੇ ਅੱਠ ਸੌ ਪ੍ਰਾਈਸ ਆ ਜੀ ਇਹ ਵਾਲੇ ਸੂਟ ਦੀ। ਠੀਕ ਹੈ ਜੀ, ਸਾਢੇ ਅੱਠ ਸੌ ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਆ। ਪਸ਼ਮੀਨੇ ਦੇ ਉੱਪਰ ਰਹਿਣੇ ਆ ਜੀ ਸੂਟ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਹੈਗੀ ਪਸ਼ਮੀਨੇ ਦੀ, ਕੋਈ ਕਿਸੇ ਤਰ੍ਹਾਂ ਦੀ ਬੁਰ ਨਹੀਂ ਆਉਣ ਵਾਲੀ। ਸਟੱਫ ਜਿੱਦਾਂ ਦਾ ਹੈਗਾ ਇਦਾਂ ਦਾ ਹੀ ਰਹੂਗਾ ਜੀ। ਪਸ਼ਮੀਨਾ ਰਹਿਣਾ ਜੀ। ਠੀਕ ਹੈ ਜੀ, ਪ੍ਰਾਈਸ ਰਹਿਣੀ ਆ ਸਾਢੇ ਅੱਠ ਸੌ, ਕਾਫੀ ਕਲਰ ਦੇ ਉੱਪਰ ਰੈਡੀ ਆ ਜੀ। ਇਹ ਵਾਲਾ ਸੂਟ ਰਹੂਗਾ ਜੀ ਕਾਫੀ ਸ਼ੇਡ ਦੇ ਵਿੱਚ। ਠੀਕ ਹੈ ਜੀ, ਕਾਫੀ ਦੇ ਉੱਪਰ ਰੈਡੀ ਹੈ। ਤੇ ਇਹ ਵਾਲੀਆਂ ਰਹਿਣਗੀਆਂ ਜੀ ਸਲੀਵਸ। ਦੇਖੋ ਜੀ, ਸਲੀਵਸ ਦੇਖੋ, ਵਰਕ ਦੇਖੋ ਤੇ ਵਰਕ ਦੀ ਫਿਨਿਸ਼ਿੰਗ ਦੇਖੋ ਜੀ। ਸਿਰਫ ਸਾਢੇ ਅੱਠ ਸੌ ਵਿੱਚ ਦੇ ਰਹੇ ਆ ਤੁਹਾਨੂੰ ਇੰਨਾ ਸੋਹਣਾ ਸੂਟ ਰੈਡੀ ਕਰਕੇ ਜੀ। ਠੀਕ ਹੈ ਜੀ, ਤੇ ਉਹ ਵੀ ਗਰਮ ਸਟੱਫ ਪਸ਼ਮੀਨਾ, ਗਾਰੰਟੀ ਹੈ ਜੀ ਕਿਸੇ ਤਰ੍ਹਾਂ ਦੀ ਆਉਣੀ ਨਹੀਂ ਇਹਦੇ ਉੱਪਰ ਬੁਰ ਸਟੱਫ ਦੇ ਉੱਪਰ। ਲਓ ਜੀ, ਇੱਕ ਇਹ ਕਲਰ ਸੀ ਕਾਫੀ, ਇਸ ਤੋਂ ਅੱਗੇ ਆਊਗਾ ਜੀ ਸਕਿਨ ਕਲਰ। ਇਹ ਆਊਗਾ ਜੀ ਸਕਿਨ ਦੇ ਉੱਪਰ। ਇਹ ਵੀ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ। ਦੇਖੋ ਜੀ, ਘੇਰਾ ਬਹੁਤ ਜ਼ਿਆਦਾ ਪਿਆਰਾ ਬਣਿਆ ਹੋਇਆ, ਸਕਿਨ ਦੇ ਉੱਪਰ ਆਣਾ ਜੀ। ਫਿਨਿਸ਼ਿੰਗ ਦੇਖੋ ਵਰਕ, ਠੀਕ ਹੈ ਜੀ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਤੇ ਨਾਲ ਤੁਹਾਨੂੰ ਮਿਲੂਗਾ ਸਲੀਵਸ ਦੇ ਉੱਪਰ ਵਰਕ। ਲਓ ਜੀ, ਸਲੀਵਸ ਦੇ ਉੱਪਰ ਵੀ ਤੁਹਾਨੂੰ ਵਰਕ ਮਿਲਣਾ ਜੀ। ਇਹ ਵਾਲੀਆਂ ਰਹਿਣਗੀਆਂ ਜੀ ਸਲੀਵਸ ਵਰਕ ਤੇ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਪ੍ਰਾਈਸ ਸਿਰਫ ਦੇਵਾਂਗੇ ਤੁਹਾਨੂੰ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਲਓ ਜੀ, ਇੱਕ ਇਹ ਵਾਲਾ ਕਲਰ ਸੀ, ਇੱਕ ਆਊਗਾ ਜੀ ਇਹਦੇ ਵਿੱਚ ਮਹਿੰਦੀ। ਇਹ ਵਾਲਾ ਜਿਹੜਾ ਸਟੱਫ ਰਹੂਗਾ ਜੀ ਮਹਿੰਦੀ ਵਾਲਾ, ਇਹ ਵਾਲਾ ਰਹੂਗਾ ਜੀ ਸਿਲਕ ਪਸ਼ਮੀਨੇ ਦੇ ਵਿੱਚ। ਠੀਕ ਹੈ ਜੀ, ਸਿਲਕ ਪਸ਼ਮੀਨੇ ਦੇ ਵਿੱਚ ਰਹਿਣਾ। ਨਜ਼ਦੀਕ ਤੋਂ ਦੇਖ ਲਓ ਜੀ ਸਟੱਫ ਤੇ ਸਟੱਫ ਦੀ ਸ਼ਾਈਨਿੰਗ ਦੇਖ ਲਓ ਤੁਸੀਂ, ਇਹਦੇ 'ਚ ਸ਼ਾਈਨਿੰਗ ਦੇਖੋ ਜੀ ਸਟੱਫ ਦੀ। ਠੀਕ ਹੈ ਜੀ, ਬੈਕ ਦੇਖ ਲਓ, ਫਰੰਟ ਦੇਖੋ, ਪਰ ਡਬਲ ਟੋਨ ਨਹੀਂ ਹੈਗਾ, ਪਰ ਸਿਲਕ ਪਸ਼ਮੀਨਾ ਜੀ। ਇਹ ਮਹਿੰਦੀ ਕਲਰ ਆਊਗਾ, ਬਹੁਤ ਪਿਆਰੇ ਜਿਹੇ ਬਣੇ ਹੋਏ ਫਲਾਵਰ ਇਹਦੇ ਉੱਪਰ ਤੇ ਸਲੀਵਸ ਦੇ ਉੱਪਰ ਵੀ ਵਰਕ ਹੋਇਆ। ਲਓ ਜੀ, ਇਹ ਰਹਿਣਗੀਆਂ ਜੀ ਇਹਦੀਆਂ ਸਲੀਵਸ, ਇਹ ਸਲੀਵਸ ਰਹਿਣਗੀਆਂ ਸਿਲਕ ਪਸ਼ਮੀਨਾ। ਪ੍ਰਾਈਸ ਦੇ ਰਹੇ ਸਿਰਫ ਤੁਹਾਨੂੰ ਅਸੀਂ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਵੀ ਤੁਸੀਂ ਇਹ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਸਿਲਕ ਪਸ਼ਮੀਨੇ ਦੇ ਵਿੱਚ ਵੀ। ਲਓ ਜੀ, ਦੂਸਰਾ ਕਲਰ ਚੈੱਕ ਕਰੋ ਜੀ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਤੇ ਵਰਕ ਦੇਖੋ ਤੇ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ ਤੇ ਵਰਕ। ਲਓ ਜੀ, ਇਹ ਸਲੀਵਸ ਤੇ ਕੰਮ ਹੋਇਆ ਜੀ ਇਹਨਾਂ ਦੇ। ਠੀਕ ਹੈ ਜੀ, ਪ੍ਰਾਈਸ ਦੇ ਰਹੇ ਸਿਰਫ ਇਹਦੀ ਸਾਢੇ ਅੱਠ ਸੌ, ਗਰਮ ਸਟੱਫ ਰਹੂਗਾ ਜੀ।
ਠੀਕ ਹੈ ਜੀ, ਅਗਲਾ ਕਲਰ ਆਊਗਾ ਜੀ, ਲਓ ਇਹ ਆਊਗਾ ਜੀ ਰੈਸਟ ਕਾਪਰ ਜਾਂ ਕਲਰ, ਰੈਸਟ ਗੇਰੂ ਕਲਰ ਜਿਹਾ ਆਊਗਾ ਜੀ। ਠੀਕ ਹੈ ਜੀ, ਲਓ ਚੈੱਕ ਕਰੋ ਜੀ ਵਰਕ ਤੇ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣੇ ਕਲਰ ਦੇ ਕਲਰ ਦੇਖੋ ਜੀ, ਬਹੁਤ ਪਿਆਰੇ ਜਿਹੇ ਕਲਰ ਪਏ ਆ, ਡਾਰਕ ਕਲਰ ਹੈ, ਬਹੁਤ ਸੋਹਣਾ ਰਹਿਣ ਵਾਲਾ ਸੂਟ। ਤੇ ਨਾਲ ਤੁਹਾਨੂੰ ਮਿਲੂਗਾ ਜੀ ਸਲੀਵਸ ਦਾ ਕੰਮ। ਲਓ ਜੀ, ਇਹ ਵਾਲਾ ਰਹਿਣਗੀਆਂ ਜੀ ਇਹਦੀਆਂ ਸਲੀਵਸ। ਠੀਕ ਹੈ ਜੀ, ਇਹ ਸਲੀਵਸ ਦੇ ਉੱਪਰ ਵਰਕ ਹੋਇਆ। ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ ਇਹਦਾ, ਪਸ਼ਮੀਨੇ ਦੇ ਉੱਪਰ ਰੈਡੀ ਹੈ, ਪ੍ਰਾਈਸ ਦੇ ਰਹੇ ਸਿਰਫ ਤੁਹਾਨੂੰ ਅਸੀਂ ਸਾਢੇ ਅੱਠ ਸੌ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਕਾਫੀ ਦਿਖਾਤਾ, ਸਕੈਨ ਦਿਖਾਤਾ, ਇੱਕ ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਸ਼ਿਲਕ ਪਸ਼ਮੀਨੇ ਤੇ ਰਹਿਣੀ ਹੈ ਜੀ। ਲਓ ਜੀ, ਇਹ ਵੀ ਸ਼ਿਲਕ ਪਸ਼ਮੀਨੇ ਤੇ ਰਹੂਗਾ ਜੀ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਦੇਖੋ, ਕਲਰ ਵੀ ਬਹੁਤ ਪਿਆਰਾ ਰਹਿਣ ਵਾਲਾ। ਸ਼ਾਈਨਿੰਗ ਦੇਖ ਸਕਦੇ ਹੋ ਤੁਸੀਂ ਸਟੱਫ ਦੀ, ਦੇਖੋ ਜੀ ਸ਼ਾਈਨਿੰਗ ਦੇਖੋ ਸਟੱਫ ਦੀ, ਨਜ਼ਦੀਕ ਤੋਂ ਤੁਹਾਨੂੰ ਸਟੱਫ ਦਿਖਾ ਦਾਂ ਜੀ ਮੈਂ। ਠੀਕ ਹੈ ਜੀ, ਦੇਖੋ ਜੀ ਬਹੁਤ ਸੋਹਣਾ ਕਲਰ ਰਹਿਣ ਵਾਲਾ ਤੇ ਨਾਲ ਤੁਹਾਨੂੰ ਸਲੀਵਸ ਦੇ ਉੱਪਰ ਵੀ ਕੰਮ ਮਿਲੂਗਾ। ਇਹ ਰਹਿਣਗੀਆਂ ਜੀ ਇਹਦੀਆਂ ਸਲੀਵਸ। ਠੀਕ ਹੈ ਜੀ, ਇਹ ਸਲੀਵਸ ਰਹਿਣਗੀਆਂ, ਪ੍ਰਾਈਸ ਇਹਦੀ ਵੀ ਸਾਢੇ ਅੱਠ ਸੌ ਹੀ ਰਹਿਣੀ ਹੈ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲ। ਇੱਕ ਇਹ ਵਾਲਾ ਕਲਰ ਆਊਗਾ ਜੀ, ਲਓ ਇਹ ਵੀ ਪਿਸਤਾ ਕਲਰ ਦੇ ਵਿੱਚ ਆ ਗਿਆ। ਸਾਰੇ ਕਲਰ ਹੀ ਬਹੁਤ ਪਿਆਰੇ ਜਿਹੇ ਰੈਡੀ ਹੋਏ ਆ ਜੀ। ਇਹ ਵੀ ਪਿਸਤਾ ਸ਼ੇਡ ਦੇ ਵਿੱਚ ਆਊਗਾ। ਦੇਖੋ ਜੀ ਵਰਕ ਤੇ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਠੀਕ ਹੈ ਜੀ, ਇਹ ਵਾਲੇ ਰਹਿਣਗੇ ਜੀ ਇਹਦੇ ਸਲੀਵਸ ਦੇ ਉੱਪਰ ਵਰਕ। ਲਓ ਇਹ ਸਲੀਵਸ ਦਾ ਉੱਪਰ ਕੰਮ ਹੋਇਆ ਜੀ ਇਹਦਾ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਸਾਢੇ ਅੱਠ ਸੌ। ਠੀਕ ਹੈ ਜੀ, ਇਹ ਸਨ ਕਲਰ ਸੂਟਾਂ ਦੇ। ਠੀਕ ਹੈ ਜੀ, ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ੍ਹ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ ਜੀ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।